ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਕਿਵੇਂ ਦਾ ਰਹੇਗਾ ਕੱਲ ਤੀਹ ਦਸੰਬਰ ਦੋ ਹਜ਼ਾਰ ਤੇਈ ਨੂੰ ਮੌਸਮ, ਉਸ ਬਾਰੇ ਅੱਜ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਨੇ ਇੱਕ ਵਾਰਨਿੰਗ ਜਾਂ ਚੇਤਾਵਨੀ ਜਾਰੀ ਕੀਤੀ ਹੈ। ਆਪਾਂ ਬਹੁਤ ਖੁਸ਼ ਹਾਂ ਕਿ ਮੌਸਮ 'ਚ ਠੰਡ ਆ ਗਈ ਹੈ, ਓਸ ਪੈਣ ਲੱਗ ਗਈ ਹੈ ਤੇ ਕਣਕ ਦੀ ਫਸਲ ਲਈ ਇਹ ਬਹੁਤ ਚੰਗਾ ਹੈ। ਆਉਣ ਵਾਲੇ ਤਿੰਨ ਚਾਰ ਦਿਨਾਂ 'ਚ ਬਾਰਿਸ਼ ਆਉਣ ਦੀ ਫਿਲਹਾਲ ਕੋਈ ਵਾਰਨਿੰਗ ਜਾਂ ਚੇਤਾਵਨੀ ਜਿਹੜੀ ਹੈ ਜਾਂ ਕੋਈ ਮੌਸਮ ਵਿਭਾਗ ਨੇ ਜਾਣਕਾਰੀ ਨਹੀਂ ਦਿੱਤੀ ਹੈ। ਇਸ ਕਰਕੇ ਜਿਹੜਾ ਕਣਕਾਂ 'ਤੇ ਤੁਸੀਂ ਕੰਮ ਕਰਨਾ, ਕੋਈ ਸਪਰੇਅ ਕਰਨੇ ਨੇ, ਉਹ ਤੁਸੀਂ ਕਰ ਸਕਦੇ ਹੋ। ਆਓ ਵੇਖਦੇ ਹਾਂ ਕਿ ਅੱਜ ਕੀ ਜਾਣਕਾਰੀ ਆਈ ਹੈ ਤੇ ਕੱਲ ਕਿਵੇਂ ਤੀਹ ਤਰੀਕ ਨੂੰ ਰਹੇਗਾ ਮੌਸਮ। ਮੌਸਮ ਵਿਭਾਗ ਪੰਜਾਬ ਚੰਡੀਗੜ੍ਹ ਨੇ ਅੱਜ ਇੱਕ ਵਜੇ ਇਹ ਚੇਤਾਵਨੀ ਜਾਰੀ ਕੀਤੀ ਹੈ। ਇਸ ਦੇ ਮੁਤਾਬਿਕ ਪੰਜਾਬ ਦੇ ਪਠਾਨਕੋਟ 'ਚ ਤੇ ਗੁਰਦਾਸਪੁਰ 'ਚ ਤੇ ਹੈ ਜੀ ਔਰੇਂਜ ਅਲਰਟ ਤੀਹ ਤਰੀਕ ਨੂੰ, ਤੇ ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ 'ਚ ਰੈੱਡ ਅਲਰਟ ਹੈ, ਬਹੁਤ ਡੈਂਸ ਟੂ ਡੈਂਸ ਫੌਗ ਰਹੇਗੀ। ਉਸ ਤੋਂ ਬਾਅਦ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ 'ਚ ਹੈ ਔਰੇਂਜ ਅਲਰਟ। ਕਪੂਰਥਲਾ ਤੇ ਜਲੰਧਰ 'ਚ ਹੈਗੀ ਹੈ ਜੀ ਰੈੱਡ ਅਲਰਟ, ਇਹ ਕੱਲ ਵੀ ਸੀਗੀ, ਤੀਹ ਤਰੀਕ ਨੂੰ ਵੀ ਰਹੇਗੀ। ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ ਤੇ ਮੋਗਾ ਤੇ ਉਸ ਤੋਂ ਬਾਅਦ ਬਠਿੰਡਾ, ਇਹ ਸਾਰਿਆਂ ਜ਼ਿਲ੍ਹਿਆਂ 'ਚ ਕੱਲ ਤੀਹ ਤਰੀਕ ਨੂੰ ਰੈੱਡ ਅਲਰਟ ਰਹਿਣ ਦੀ ਪੂਰੀ ਸੰਭਾਵਨਾ ਹੈ। Dense to very dense fog ਜਿਹੜੀ ਹੈ, ਧੁੰਦ ਆਉਣ ਦੀ ਸੰਭਾਵਨਾ ਹੈ। ਲੁਧਿਆਣਾ, ਬਰਨਾਲਾ ਤੇ ਮਾਨਸਾ 'ਚ ਵੀ ਰੈੱਡ ਅਲਰਟ ਹੈ ਤੀਹ ਤਰੀਕ ਸ਼ਨੀਵਾਰ ਨੂੰ। ਉਸ ਤੋਂ ਬਾਅਦ ਸੰਗਰੂਰ 'ਚ ਵੀ ਰੈੱਡ ਅਲਰਟ ਹੈ, ਜਦ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਰੂਪਨਗਰ 'ਚ ਇੱਥੇ ਔਰੇਂਜ ਅਲਰਟ ਹੈ, ਮਗਰ ਧੁੰਦ ਇੱਥੇ ਵੀ ਬਣੀ ਰਹੇਗੀ, ਠੰਡ ਰਹੇਗੀ, ਕੋਹਰਾ ਰਹੇਗਾ। ਤੇ ਉਸ ਤੋਂ ਬਾਅਦ ਪਟਿਆਲਾ ਐਡ ਔਨ ਹੋਇਆ ਹੈ। ਕੱਲ ਤੇਰਾਂ ਡਿਸਟ੍ਰਿਕਟ ਤੇ ਵਾਰਨਿੰਗ ਸੀ, ਅੱਜ ਪੰਦਰਾਂ ਤੇ ਆ ਗਈ ਹੈ। ਪੰਦਰਾਂ ਡਿਸਟ੍ਰਿਕਟ 'ਚ ਲੋਕੀ ਰੱਖਣਗੇ ਧਿਆਨ। ਤੇ ਅਸੀਂ ਇਹ ਕਹਿਣਾ ਚਾਹਾਂਗੇ ਕਿ ਵੀ ਕਣਕਾਂ ਦੀ ਫਸਲਾਂ ਦੇ ਉੱਤੇ ਤੁਸੀਂ ਜਿਹੜੇ ਕੰਮ ਕਰਨਾ ਚਾਹੁੰਦੇ ਹੋ ਕਰੋ। ਜਿਹੜੇ ਲੋਕ ਟਰੈਵਲ ਕਰਨਾ ਚਾਹੁੰਦੇ ਨੇ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਗੇ, ਆਪਦੇ ਵਾਹਨ ਯੂਜ਼ ਕਰਨਗੇ, ਉਹ ਜਰਾ ਧਿਆਨ ਰੱਖਣਗੇ, ਕਿਉਂਕਿ ਵਿਜ਼ੀਬਿਲਟੀ ਜਿਹੜੀ ਹੈ ਉਹ ਬਹੁਤ ਘਟ ਗਈ ਹੈ। ਔਰ ਨਾਊ ਕਾਸਟ ਜਿਹੜਾ ਹੈ, ਘੜੀ ਘੜੀ ਜਿਹੜਾ ਹੈ ਮੌਸਮ ਵਿਭਾਗ ਰਾਤ ਨੂੰ ਵੀ ਚੇਤਾਵਨੀ ਦੇ ਰਿਹਾ ਕਿ ਵੀ ਵਿਜ਼ੀਬਿਲਟੀ ਕਿੱਥੇ, ਕਿਹੜੇ ਸ਼ਹਿਰ 'ਚ ਕਿੰਨੀ ਕੁ ਹੈਗੀ ਹੈ। ਉਸ ਕਰਕੇ ਆਪਦੀਆਂ ਗੱਡੀਆਂ ਜਿਹੜੀਆਂ ਨੇ ਧਿਆਨ ਨਾਲ ਚਲਾਇਆ ਜੇ। ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।